ਅਗਰ ਤੁਸੀਂ ਵੀ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਦਿੰਦੇ ਹੋ ਤਾਂ ਆਹ ਖਬਰ ਦੇਖਣਾ ਬਹੁਤ ਜ਼ਰੂਰੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਬੱਚਾ ਜੋ ਕਿ ਦਸ ਸਾਲਾਂ ਦਾ ਦੱਸਿਆ ਜਾ ਰਿਹਾ ਆ, ਮੋਬਾਈਲ ਲੈ ਕੇ ਬਾਥਰੂਮ ਦੇ ਵਿੱਚ ਗਿਆ ਤਾਂ ਅਚਾਨਕ ਮੋਬਾਈਲ ਜਿਹੜਾ ਆ ਉਸਦੇ ਹੱਥਾਂ ਦੇ ਵਿੱਚ ਹੀ ਫਟ ਗਿਆ, ਤਾਂ ਹੱਥ ਜਿਹੜਾ ਬੱਚੇ ਦਾ ਬੁਰੀ ਤਰ੍ਹਾਂ ਜਿਹੜਾ ਉਹ ਜ਼ਖਮੀ ਹੋ ਗਿਆ, ਉਸਦੇ ਹੱਥ ਦੇ ਉੱਤੇ ਛਾਲੇ ਹੋ ਗਏ। ਪਰ ਲੇਕਿਨ ਗੱਲ ਤੁਹਾਨੂੰ ਇਹ ਵੀ ਕਲੀਅਰ ਕਰਦੀ ਹੈ ਕਿ ਅੱਜ ਕੱਲ੍ਹ ਅਸੀਂ ਅ, ਬੜੇ ਚਾਵਾਂ ਦੇ ਨਾਲ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਜਿਹੜਾ ਉਹ ਮੋਬਾਈਲ ਦੇ ਦਿੰਦੇ ਨੇ। ਮੋਬਾਈਲ ਤੋਂ ਬਿਨਾਂ ਇੱਕ ਮਿੰਟ ਵੀ ਜਿਹੜੇ ਨੇ ਬੱਚੇ ਉਹ ਨਹੀਂ ਰਹਿੰਦੇ ਨੇ। ਪਰ ਕਿਤੇ ਨਾ ਕਿਤੇ ਇਹ ਜਿਹੜੇ ਮੋਬਾਈਲ ਨੇ, ਇਹ ਗੈਜਟ ਨੇ, ਇਹ ਕਿਤੇ ਨਾ ਕਿਤੇ ਇੱਕ ਕਿਸਮ ਦੇ ਜਿਹੜੇ ਉਹ ਅ, ਬੰਬ ਦੇ ਗੋਲੇ ਨੇ। ਤਾਂ ਇਹ ਐਸਾ ਹੀ ਹੋਇਆ ਕਿ ਬੱਚਾ ਮੋਬਾਈਲ ਲੈ ਕੇ ਜਦੋਂ ਅ, ਬਾਥਰੂਮ ਦੇ ਵਿੱਚ ਜਾਂਦਾ ਹੈ ਤਾਂ ਅਚਾਨਕ ਜਿਹੜਾ ਮੋਬਾਈਲ ਆ ਉਹ ਬਲਾਸਟ ਹੋ ਜਾਂਦਾ ਆ, ਤਾਂ ਜਿਸ ਦੇ ਕਾਰਨ ਅ, ਬੱਚਾ ਜਿਹੜਾ ਆ ਉਹ ਭੱਜਾ ਭੱਜਾ ਬਾਹਰ ਆਉਂਦਾ ਆ ਤਾਂ ਅ, ਉਸਦਾ ਜਿਹੜਾ ਹੱਥ ਜਿਹੜਾ ਆ ਉਹ 'ਤੇ ਛਾਲੇ ਪੈ ਜਾਂਦੇ ਨੇ।
ਛੋਟੇ ਯਾਦਵ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਸੰਗ ਢੇਸੀਆਂ ਜੀ। ਮੈਂ ਹਲਵਾਈ ਦਾ ਕੰਮ ਕਰਦਾ ਜੀ।
ਕੀ?
ਤੇ ਬੱਚਾ ਫੋਨ ਲੈ ਕੇ ਬਾਥਰੂਮ 'ਚ ਗਿਆ ਜੀ। ਮੈਂ ਘਰ ਹੈ ਨਹੀਂ ਸੀ, ਮੈਂ ਕੰਮ ਤੇ ਗਿਆ ਸੀ ਤੇ ਫੋਨ 'ਚ ਅੱਗ ਲੱਗ ਗਈ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਪੇ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜਾ ਬਚਾਅ ਹੋ ਗਿਆ, ਵੀ ਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ ਰੱਖਣ ਜੀ। ਬਸ ਇਹੀ ਜੀ ਮੇਰੀ ਬੇਨਤੀ ਆ। ਹੋਰ ਜੀ ਬਸ ਠੀਕ ਹੈ ਜੀ।